ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਪੀਪਲ ਲਿਟਰੇਰੀ ਫੈਸਟੀਵਲ ਦੇ ਦੂਜੇ ਦਿਨ ਮੇਲੇ ਦੇ ਦਰਮਿਆਨ ਜਿੱਥੇ ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਕ ਜਿਹੜੇ ਨੇ ਉਹ ਪਹੁੰਚੇ ਨੇ ਤੇ ਇਹਨਾਂ ਵੱਲੋਂ ਆਪਣੇ ਜਿਹੜੀਆਂ ਪੁਸਤਕਾਂ ਨੇ ਉਹਨਾਂ ਦੀ ਪ੍ਰਦਰਸ਼ਨੀ ਲਾਈ ਗਈ ਹੈ। ਇਸੇ ਦਰਮਿਆਨ ਦੱਸ ਦਈਏ ਕਿ 15 ਦੇ ਕਰੀਬ ਇੱਥੇ ਪ੍ਰਸ਼ਾਸਕ ਪਹੁੰਚੇ ਨੇ, 10,000 ਦੇ ਕਰੀਬ ਟਾਈਟਲ ਜਿਹੜੇ ਨੇ ਇੱਥੇ ਮੌਜੂਦ ਨੇ ਤੇ ਇਸੇ ਦਰਮਿਆਨ ਹੀ ਜਿਹੜਾ ਲਿਟਰੇਚਰ ਹੈ, ਯਾਨੀ ਕਿ ਸਾਹਿਤ ਦੇ ਨਾਲ ਜੁੜਨ ਦਾ ਸੁਨੇਹਾ ਦਿੱਤਾ ਗਿਆ, ਖਾਸ ਤੌਰ ਤੇ ਸੈਮੀਨਾਰ ਵੀ ਜਿਹੜੇ ਨੇ ਉਹ ਕਰਵਾਏ ਜਾ ਰਹੇ ਨੇ। ਤੇ ਇਸੇ ਦਰਮਿਆਨ ਇਹ ਕਿਹਾ ਗਿਆ ਹੈ ਕਿ ਜਿੱਥੇ ਆਜ਼ਾਦ ਪੱਤਰਕਾਰੀ ਦੀ ਅੱਜ ਬੜੀ ਲੋੜ ਹੈ, ਕਿਉਂਕਿ ਜਿਹੜੇ ਛੋਟੇ ਚੈਨਲ ਨੇ ਉਹ ਕਿਹਾ ਜਾ ਰਿਹਾ ਕਿ ਆਜ਼ਾਦ ਪੱਤਰਕਾਰੀ ਕਰਦੇ ਨੇ, ਨਿਰਪੱਖ ਹੋ ਕੇ ਉਹਨਾਂ ਦੇ ਵੱਲੋਂ ਜਿਹੜਾ ਇਹ ਪੱਤਰਕਾਰੀ ਕੀਤੀ ਜਾਂਦੀ ਹੈ ਤੇ ਲੋਕਤੰਤਰ ਦਾ ਚੌਥਾ ਥੰਮ੍ਹ ਜਿਹੜਾ ਉਸ ਨੂੰ ਹੋਰ ਮਜ਼ਬੂਤ ਕੀਤਾ ਜਾ ਰਿਹਾ। ਤੇ ਇਸੇ ਦਰਮਿਆਨ ਇਹ ਵੀ ਕਿਹਾ ਗਿਆ ਕਿ ਜਿਸ ਤਰੀਕੇ ਦੇ ਨਾਲ ਕਈ ਵੱਡੇ ਚੈਨਲਸ ਨੇ ਜਿਨ੍ਹਾਂ ਤੇ ਕਈ ਤਰ੍ਹਾਂ ਦੀਆਂ ਕਾਰਵਾਈਆਂ ਹੁੰਦੀਆਂ ਨੇ ਕਿਉਂਕਿ ਉਹ ਆਜ਼ਾਦ ਪੱਤਰਕਾਰੀ ਨਹੀਂ ਕਰ ਪਾ ਰਹੇ। ਤਾਂ ਦੱਸ ਦਈਏ ਕਿ ਇਸੇ ਦਰਮਿਆਨ ਕੋਈ ਚੈਨਲ ਜੇਕਰ ਆਜ਼ਾਦ ਪੱਤਰਕਾਰੀ ਕਰਦਾ ਤਾਂ ਉਸ ਤੇ ਕਾਰਵਾਈ ਜਦ ਹੁੰਦੀ ਹੈ ਤਾਂ ਇਸ ਦੇ ਮੁਕਾਬਲੇ ਜਿਹੜੇ ਛੋਟੇ ਚੈਨਲ ਨੇ ਉਹ ਕਾਫੀ ਵਧੀਆ ਢੰਗ ਦੇ ਨਾਲ ਬਿਲਕੁਲ ਨਿਰਪੱਖ ਹੋ ਕੇ ਜਿਹੜਾ ਸੱਚ ਆ ਉਹ ਸਾਹਮਣੇ ਲਿਆ ਰਹੇ ਨੇ। ਤਾਂ ਇਸ ਤੇ ਵੀ ਜ਼ੋਰ ਦਿੱਤਾ ਗਿਆ ਤੇ ਇਸ ਨੂੰ ਲੈ ਕੇ ਵੀ ਨੌਜਵਾਨ ਪੀੜ੍ਹੀ ਨੂੰ, ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਤੇ ਇਸੇ ਦਰਮਿਆਨ ਇੱਥੇ ਸਾਹਿਤ ਦੇ ਨਾਲ ਜੁੜਨ ਤੇ ਸਾਹਿਤ ਦਾ ਅੱਜ ਦੀ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਯੋਗਦਾਨ ਹੈ ਤੇ ਕਿੰਨੀ ਕੁ ਲੋੜ ਹੈ, ਉਸ ਤੇ ਵੀ ਜ਼ੋਰ ਦਿੱਤਾ ਗਿਆ। ਇਸ ਬਾਬਤ ਹੋਰ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਮੇਰਾ ਨਾਮ ਜਸਪਾਲ ਮਾਨਖੇੜਾ ਹੈ। ਅੱਜ ਜਿਹੜਾ ਪੀਪਲਜ਼ ਲਿਟਰੇਰੀ ਫੈਸਟੀਵਲ ਹੈ, ਉਸ ਦਾ ਦੂਜਾ ਦਿਨ ਹੈ। ਅਸੀਂ ਉਸ ਮੇਲੇ 'ਚ ਖੜ੍ਹੇ ਹਾਂ। ਇੱਥੇ ਪੁਸਤਕ ਪ੍ਰਦਰਸ਼ਨੀ ਲੱਗੀ ਹੋਈ ਹੈ। 15 ਦੇ ਕਰੀਬ ਜਿਹੜੇ ਸਾਡੇ ਪ੍ਰਕਾਸ਼ਕ ਨੇ, ਉਹਨਾਂ ਨੇ ਇੱਥੇ ਸਟਾਲ ਲਾਏ ਨੇ। 10,000 ਦੇ ਕਰੀਬ ਟਾਈਟਲ ਕਿਤਾਬਾਂ ਦੇ ਇੱਥੇ ਉਪਲਬਧ ਨੇ। ਇਹ ਸਾਡੀ ਖੁਸ਼ਕਿਸਮਤੀ ਹੈ ਬਠਿੰਡੇ ਵਾਲਿਆਂ ਦੀ ਤੇ ਬਠਿੰਡੇ ਦੇ ਆਸ-ਪਾਸ ਦੀ ਕਿ ਇਹੋ ਜਿਹੇ ਜਿਹੜੇ ਫੈਸਟੀਵਲ ਨੇ, ਉਹ ਇੱਥੇ ਆਯੋਜਿਤ ਕੀਤੇ ਜਾ ਰਹੇ ਨੇ। ਕੱਲ੍ਹ ਇੱਥੇ ਇੱਕ ਬਹੁਤ ਵੱਡਾ ਜਿਹੜੀ ਪਬਲਿਕ ਗੈਦਰਿੰਗ ਹੋਈ ਹੈ ਕਿ ਉੱਪਰਲੇ ਹਾਲ ਵਿੱਚ, ਸ਼ਹੀਦ ਭਗਤ ਸਿੰਘ ਹਾਲ 'ਚ, ਜਿਹਦੇ ਵਿੱਚ ਆਸਫਾ ਖਾਨਮ ਸ਼ੇਰਵਾਨੀ ਤੇ ਪ੍ਰੋਫੈਸਰ ਜਗਮੋਹਨ ਸਿੰਘ ਹੋਰਾਂ ਨੇ ਇੱਥੇ ਆਪਣੇ ਵਿਚਾਰ ਪੇਸ਼ ਕੀਤੇ ਨੇ। ਅੱਜ ਦੇ ਦੌਰ ਵਿੱਚ ਕਿਸ ਤਰ੍ਹਾਂ ਪੱਤਰਕਾਰੀ ਤੇ ਹਮਲੇ ਹੋ ਰਹੇ ਨੇ ਜਾਂ ਪੱਤਰਕਾਰੀ ਨੂੰ ਦਬਾਇਆ ਜਾ ਰਿਹਾ ਹੈ। ਉਹਨਾਂ ਦਾ ਕਥਨ ਸੀ ਕਿ ਸੋਸ਼ਲ ਮੀਡੀਆ ਜਾਂ ਉਹ ਜਿਹੜੇ ਚੈਨਲ ਨੇਗੇ, ਜਿਹੜੇ ਬੇਸ਼ੱਕ ਉਹਨਾਂ ਦੀ ਰੇਂਜ ਥੋੜ੍ਹੀ ਹੈ, ਛੋਟੇ ਚੈਨਲ ਕਹਿ ਸਕਦੇ ਹਾਂ, ਪਰ ਜਿਸ ਤਰ੍ਹਾਂ ਦੀ ਆਜ਼ਾਦ ਪੱਤਰਕਾਰੀ ਤੇ ਆਜ਼ਾਦ ਖਿਆਲਾਤ ਉਹਨਾਂ ਵੱਲੋਂ ਇੱਥੇ ਪ੍ਰਗਟ ਕੀਤੇ ਜਾ ਰਹੇ ਨੇ, ਉਸ ਬਾਰੇ ਉਹ ਬਹੁਤ ਸੋਹਣੀ ਗੱਲ ਕਰਕੇ ਗਏ ਨੇ। ਹੁਣ ਜਿਹੜਾ ਜਗਮੋਹਨ ਕੌਸ਼ਲ ਯਾਦਗਾਰੀ ਹਾਲ ਵਿੱਚ ਜਿਹੜਾ ਇਹ ਸੈਮੀਨਾਰ ਹੋ ਰਿਹਾ ਹੈ, ਇਹ ਵਿਸ਼ਵ ਲਿਟਰੇਚਰ ਤੇ ਸੈਮੀਨਾਰ ਹੋ ਰਿਹਾ ਹੈ। ਇਸ ਦੇ ਵਿੱਚ ਜਿਹੜੀਆਂ ਸ਼ਖਸੀਅਤਾਂ ਨੇ, ਜਿਹੜੇ ਸਕਾਲਰ ਨੇ ਇੱਥੇ ਹਾਜ਼ਰ ਹੋਏ ਨੇ, ਉਹ ਪੰਜਾਬ ਲੈਵਲ ਦੀਆਂ ਸ਼ਖਸੀਅਤਾਂ ਨੇ, ਜਿਨ੍ਹਾਂ ਦਾ ਪੰਜਾਬ ਹੀ ਨਹੀਂ, ਇੰਡੀਆ ਲੈਵਲ ਤੇ ਵੱਡਾ ਨਾਂ ਹੈ।
ਡਾਕਟਰ ਮਨਮੋਹਨ, ਡਾਕਟਰ ਅਮਰਜੀਤ ਗਰੇਵਾਲ, ਡਾਕਟਰ ਸੁਭਾਸ਼ ਪ੍ਰਹਾਰ ਤੇ ਨਿਰਲੇਪ ਸਿੰਘ, ਇਹ ਜਿਹੜੇ ਪੈਨਲਿਸਟ ਨੇਗੇ, ਉਹ ਵਿਸ਼ਵ ਲਿਟਰੇਚਰ ਬਾਰੇ ਜਿਹੜੀ ਗੱਲ ਕਰ ਰਹੇ ਨੇ। ਵਿਸ਼ਵ ਲਿਟਰੇਚਰ ਜਿੱਥੇ ਵਿਸ਼ਵ ਭਰ ਤੇ ਉਹਨਾਂ ਅਸਰਅੰਦਾਜ਼ ਹੁੰਦਾ ਹੈ, ਉੱਥੇ ਨਾਲ ਦੀ ਨਾਲ ਜਿਹੜਾ ਵੀ ਸਾਡਾ ਪੰਜਾਬੀ ਸਾਹਿਤ ਹੈ, ਉਸ ਤੇ ਕਿਸ ਤਰ੍ਹਾਂ ਉਹ ਅਸਰਅੰਦਾਜ਼ ਹੋਇਆ ਹੈ ਤੇ ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਅਸਰਅੰਦਾਜ਼ ਹੋ ਸਕਦਾ ਹੈ। ਮੈਂ ਤੁਹਾਡੇ ਚੈਨਲ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਬਠਿੰਡੇ ਦੇ, ਖਾਸ ਤੌਰ ਤੇ ਆਸ-ਪਾਸ ਦੇ ਜਿਹੜੇ ਲੇਖਕ ਨੇ, ਸਾਹਿਤ ਪ੍ਰੇਮੀ ਨੇ, ਕਲਾ ਪ੍ਰੇਮੀ ਨੇ, ਹੋਰ ਜਿਹੜੀਆਂ ਅਗਾਂਹਵਧੂ ਸ਼ਖਸੀਅਤਾਂ ਨੇ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇਹੋ ਜਿਹੇ ਲਿਟਰੇਚਰ ਵਿੱਚ ਜਿਹੜੇ ਫੈਸਟੀਵਲ ਹੁੰਦੇ ਨੇ, ਉੱਥੇ ਸ਼ਾਮਲ ਹੋ ਕੇ ਆਪਣੇ ਗਿਆਨ ਵਿੱਚ ਵੀ ਵਾਧਾ ਕਰੋ ਤੇ ਅੱਜ ਜਿਹੜੀ ਸਮੇਂ ਦੀ ਲੋੜ ਹੈਗੀ ਕਿ ਲਿਟਰੇਚਰ ਲੋਕ ਪੱਖੀ ਲਿਟਰੇਚਰ ਹੋਵੇ ਤੇ ਲੋਕ ਸੇਵਾ ਵਿੱਚ ਹਾਜ਼ਰ ਰਹੇ, ਉਸ ਵਿੱਚ ਆਪਣਾ ਫਰਜ਼ ਵੀ ਅਦਾ ਕਰੋ।
ਜਿਵੇਂ ਤਕਨੀਕੀ ਯੁੱਗ ਆ, ਮੋਬਾਈਲ 'ਚ ਬਹੁਤ ਨੌਜਵਾਨ ਪੀੜ੍ਹੀ ਜਾਂ ਆਪਾਂ ਕਹੀਏ ਆਮ ਲੋਕ ਵੀ ਉਸ ਦੀ ਗ੍ਰਿਫਤ ਵਿੱਚ ਆ ਚੁੱਕੇ ਆ।
ਹਾਂਜੀ।
ਜਿਵੇਂ ਹੁਣ ਤੁਸੀਂ ਸਟਾਲਾਂ ਲੱਗੀਆਂ ਹੋਈਆਂ ਕਾਫੀ ਬੁੱਕਸ ਦੀਆਂ, ਕਿੰਨੇ ਕੁ ਲੋਕ ਇਹਨਾਂ ਨਾਲ ਜੁੜਦੇ ਨੇ, ਪੜ੍ਹਦੇ ਨੇ, ਕਿੰਨਾ ਕੁ ਅਸਰ ਛੱਡਦੇ ਨੇ?
ਤੁਹਾਡਾ ਸਵਾਲ ਬਹੁਤ ਵਧੀਆ ਹੈਗਾ। ਕਦੇ ਇੱਥੇ ਕਿਹਾ ਜਾਂਦਾ ਸੀ ਕਿ ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਂਕੀ, ਪਰ ਅੱਜ ਦੀ ਡੇਟ ਵਿੱਚ ਇਹ ਗੱਲ ਸਥਾਪਿਤ ਹੋ ਚੁੱਕੀ ਹੈ ਕਿ ਬਠਿੰਡੇ ਵਾਲੇ ਇਕੱਲੇ ਰਫਲਾਂ ਰੱਖਣ ਦੇ ਸ਼ੌਂਕੀ ਨਹੀਂ, ਬਠਿੰਡੇ ਵਾਲੇ ਕਿਤਾਬਾਂ ਪੜ੍ਹਨ ਦੇ ਵੀ ਸ਼ੌਂਕੀ ਨੇ। ਅੱਜ ਇਹ ਮੰਨੀ ਹੋਈ ਸੱਚਾਈ ਹੈ ਕਿ ਪੰਜਾਬ ਵਿੱਚ ਸਭ ਤੋਂ ਵੱਧ ਜੇ ਸਾਹਿਤ ਪੜ੍ਹਿਆ ਜਾਂਦਾ ਹੈ, ਸਾਹਿਤ ਵਿਕਦਾ ਹੈ, ਉਹ ਬਠਿੰਡੇ ਵਿੱਚ ਵਿਕਦਾ ਹੈ। ਦੂਜੀ ਗੱਲ, ਸੋਸ਼ਲ ਮੀਡੀਆ ਆਪਣੀ ਥਾਂ ਤੇ ਹੈ। ਸੋਸ਼ਲ ਮੀਡੀਆ ਰਾਹੀਂ ਬਹੁਤ ਸਾਰਾ ਗਿਆਨ ਵੰਡਿਆ ਜਾ ਰਿਹਾ ਹੈ। ਸਾਡੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਵਾਸਤੇ, ਸਾਡੇ ਗਿਆਨ ਦੇ ਲੈਵਲ ਨੂੰ, ਸਾਡੇ ਨੌਲੇਜ ਦੇ ਲੈਵਲ ਨੂੰ, ਸਾਡੇ ਜਿਹੜੇ ਵਿਜ਼ਡਮ ਦੇ ਲੈਵਲ ਨੂੰ ਉੱਪਰ ਚੱਕਣ ਵਾਸਤੇ ਬਹੁਤ ਸੋਸ਼ਲ ਮੀਡੀਆ ਕੰਮ ਕਰ ਰਿਹਾ। ਪਰ ਜਿਹੜੀਆਂ ਕਿਤਾਬਾਂ ਨੇ, ਉਹਨਾਂ ਦੀ ਆਪਣੀ ਅਹਿਮੀਅਤ ਹੈ। ਕਿਤਾਬ ਤੁਸੀਂ ਲੈ ਜਾਓ, ਘਰੇ ਲੈ ਜਾਓ, ਉਹ ਕਿਤਾਬ ਤੁਸੀਂ ਨਹੀਂ ਵੀ ਪੜ੍ਹ ਸਕਦੇ ਤਾਂ ਤੁਹਾਡੇ ਘਰ ਦਾ ਕੋਈ ਵੀ ਜੀਅ ਤੇ ਕਿਸੇ ਸਮੇਂ ਵੀ ਤੁਹਾਡੀ ਆਉਣ ਵਾਲੀ ਪੀੜ੍ਹੀ ਕਦੇ ਵੀ ਉਸ ਨੂੰ ਕਿਤਾਬ ਨੂੰ ਪੜ੍ਹ ਸਕਦੀ ਹੈ। ਕਿਤਾਬ ਦੀ ਆਪਣੀ ਮਹੱਤਤਾ ਹੈ। ਕਿਤਾਬਾਂ ਨੇ ਯੁੱਗ ਬਦਲੇ ਨੇ। ਮੈਂ ਕਹਾਂਗਾ ਸੋਸ਼ਲ ਮੀਡੀਆ ਜਿਹੜੀ ਲੇਟੈਸਟ ਟੈਕਨੀਕ ਹੈ, ਇਹ ਬਹੁਤ ਜ਼ਰੂਰੀ ਹੈ, ਕਿਉਂ ਸਮਾਜ ਨੇ ਅੱਗੇ ਵਧਣਾ ਹੈ। ਪਰ ਨਾਲ ਦੀ ਨਾਲ ਜਿਹੜੀ ਕਿਤਾਬਾਂ ਦੀ ਅਹਿਮੀਅਤ ਹੈ, ਨਾ ਕਦੇ ਘਟੀ ਹੈ ਤੇ ਨਾ ਕਦੇ ਘਟੂਗੀ।